ਰੰਗ ਦੇ ਵਿੱਚ ਭੰਗ ਪਾਈ ਹੋਈ ਆ ਇਸ ਪ੍ਰਸ਼ਾਸਨ ਨੇ। 1-1.5 ਸਾਲ ਤੋਂ ਇੰਨਾ ਕੁ ਸਿਸਟਮ ਖਰਾਬ ਕੀਤਾ ਹੋਇਆ ਵਾ ਇਹਨਾਂ ਗੁਰੂ ਘਰਾਂ ਦੇ ਲਾਗੇ ਕਿ ਪੱਟ-ਪੱਟ ਕੇ ਇੱਥੇ ਧੂੜ ਮਿੱਟੀ ਬੁਰੇ ਹਾਲ ਕੀਤੇ ਹੋਏ ਆ। ਰੋਜ਼ ਐਕਸੀਡੈਂਟ ਹੋ ਰਹੇ ਆ, ਲੋਕ ਇੰਨੇ ਕੁ ਪਰੇਸ਼ਾਨ ਹੋ ਰਹੇ ਆ, ਸੰਗਤ ਬੜੀ ਪਰੇਸ਼ਾਨ ਹੋ ਕੇ ਗੁਰੂ ਘਰ ਜਾ ਰਹੀ ਆ।
ਤੇ ਮੇਰੇ ਬੈਕ ਸਾਈਡ ਤੇ ਤੁਸੀਂ ਦੇਖੋ ਕਿ ਟਰਾਲੀ ਜਿਹੜੀ ਆ ਉਹ ਧੱਸ ਗਈ ਹੈ। ਇਹਦੇ 'ਚ ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਇਸ ਚੀਜ਼ ਦਾ ਹੱਲ ਵਧੀਆ ਤਰੀਕੇ ਨਾਲ ਕੱਢਣਾ ਚਾਹੀਦਾ ਸੀ। ਇਹ ਜਿਹੜਾ ਭਾਰੀ ਵਾਹਨਾਂ ਦੀ ਐਂਟਰੀ ਹੈਗੀ ਹੈ, ਸ਼ਹਿਰੋਂ ਬਾਹਰ ਕੱਢਣੀ ਚਾਹੀਦੀ ਸੀ, ਬਾਹਰ ਰੂਟ ਤੇ ਲਾਉਣਾ ਚਾਹੀਦਾ ਸੀ।
ਕਿਸੇ ਵੀ ਮੰਤਰੀ ਨੇ ਆਉਣਾ ਹੋਵੇ, ਉਹਦੇ ਨਾਲ ਪਹਿਲਾਂ ਅੱਗੇ ਅੱਗੇ ਪਾਣੀ ਦੀਆਂ ਗੱਡੀਆਂ ਚੱਲਦੀਆਂ ਤੇ ਦੇਹ ਤੇਰੇ ਦੀ ਵੇਖਦੇ ਆ ਕਿ ਮਤਲਬ ਕਿ ਪਤਾ ਨਹੀਂ ਕੀ ਹੋ ਗਿਆ। ਤੇ ਜਿਹੜਾ ਪਰਮ ਪਿਤਾ ਪ੍ਰਮਾਤਮਾ ਧੰਨ ਗੁਰੂ ਨਾਨਕ ਸਾਹਿਬ ਜਿਹਦੇ ਗੁਰਦੁਆਰੇ ਦੇ ਲਾਗੇ, ਇਹਨਾਂ ਨੂੰ ਇੰਨੀ ਫੁਰਸਤ ਨਹੀਂ ਆ ਕਿ ਅਸੀਂ ਵਿਸਾਖੀ ਦੇ ਦਿਹਾੜੇ ਤੇ ਹੀ ਕਮ ਸੇ ਕਮ ਸਾਫ਼ ਸਫਾਈ ਕਰ ਸਕਦੇ। ਜਗ੍ਹਾ ਜਗ੍ਹਾ ਤੇ ਢੇਰ ਲੱਗੇ ਹੋਏ ਆ ਮਿੱਟੀ ਦੇ, ਜਗ੍ਹਾ ਜਗ੍ਹਾ ਦੇ ਉੱਤੇ ਟੋਏ ਪਏ ਹੋਏ ਆ, ਲੇਕਿਨ ਜਿਹੜਾ ਪ੍ਰਸ਼ਾਸਨ ਆ ਕੁੰਭਕਰਨੀ ਨੀਂਦ ਸੁੱਤਾ ਪਿਆ ਵਾ।
ਅੱਜ ਸਵੇਰ ਦਾ ਜਿਹੜਾ ਸਿਸਟਮ ਇਹ ਹੈਗਾ ਵਾ, ਕਾਫੀ ਜ਼ਿਆਦਾ ਇਸ ਰੂਟ ਦੇ ਉੱਪਰ ਜਾਮ ਲੱਗ ਚੁੱਕਾ। ਗੁਰਦੁਆਰਾ ਬੇਰ ਸਾਹਿਬ ਦੇ ਕੋਲ ਦੇਖੋ ਤੁਸੀਂ, ਗਰਾਰੀ ਚੌਂਕ ਦੇ ਕੋਲ ਦੇਖੋ, ਤਲਵੰਡੀ ਪੁਲ ਦੇ ਕੋਲ ਦੇਖੋ, ਸੁਲਤਾਨਪੁਰ ਲੋਧੀ ਬੱਸ ਸਟੈਂਡ ਦੇ ਵਿੱਚ ਦੇਖੋ, ਗੁਰਦੁਆਰਾ ਅੰਤਰਜਾਮਤਾ ਦੇ ਨੇੜੇ ਚੌਂਕ ਜਿਹੜਾ ਹੈਗਾ, ਤੁਸੀਂ ਉੱਥੇ ਦਾ ਹਾਲ ਦੇਖੋ, ਗੁਰਦੁਆਰਾ ਜਿਹੜਾ ਬੇਬੇ ਨਾਨਕੀ ਦਾ ਵਾ, ਤੁਸੀਂ ਉਹ ਵੀ ਅੱਖੀਂ ਡਿੱਠਾ ਹਾਲ ਦੇਖੋ। ਪ੍ਰਸ਼ਾਸਨ ਨੂੰ ਇਸ ਚੀਜ਼ ਤੇ ਧਿਆਨ ਦੇਣਾ ਚਾਹੀਦਾ ਵਾ ਕਿ ਆਉਣ ਵਾਲੇ ਕੁਝ ਦਿਨਾਂ ਦੇ ਤੱਕ ਪਵਿੱਤਰ ਦਿਹਾੜਾ ਮੱਸਿਆ ਦਾ ਆ ਰਿਹਾ ਵਾ, ਉਸ ਚੀਜ਼ ਦਾ ਵਧੀਆ ਹੱਲ ਕੀਤਾ ਜਾਵੇ ਤੇ ਉਹਦੇ ਢੁਕਵੇਂ ਪ੍ਰਬੰਧ ਕੀਤੇ ਜਾਣ।
ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ। ਮੈਂ ਦੁਕਾਨਦਾਰ ਆ ਇੱਥੇ, ਮੇਰੇ ਕੋਲ ਆਉਂਦੀਆਂ, ਕਹਿੰਦੇ ਵੀ ਇਹ ਕੀ ਹਾਲ ਆ? ਉਹਨਾਂ ਨੂੰ ਦੱਸੀਦਾ ਵੀ ਇਹ ਤਾਂ ਸਾਲ ਡੇਢ ਸਾਲ ਤੋਂ, ਕਹਿੰਦੇ ਵੀ ਇਹ ਕਾਹਦੀ ਗੌਰਮੈਂਟ ਆ?
ਰਾਮ ਲਾਲ, ਮੈਂ ਬਹੁਜਨ ਸਮਾਜ ਪਾਰਟੀ ਤੋਂ। ਅੱਜ ਵਿਸਾਖੀ ਦੇ ਸ਼ੁਭ ਦਿਹਾੜੇ ਤੇ ਜਿਹੜਾ ਹੈਗਾ ਵਾ ਕਿ ਪ੍ਰਸ਼ਾਸਨ ਦਾ ਕੋਈ ਵਧੀਆ ਪ੍ਰਬੰਧ ਨਹੀਂ ਦੇਖਿਆ ਗਿਆ। ਇੱਥੇ ਥੋੜੇ ਦਿਨ ਪਹਿਲਾਂ ਸੜਕਾਂ ਦੀ ਪੁੱਟ ਪੁਟਾਈਆ ਹੋਈ ਸੀ, ਉਹ ਪਾਈਪਾਂ ਦੇ ਉੱਪਰ ਮਿੱਟੀ ਪਾਉਣ ਤੋਂ ਬਾਅਦ ਜਿਹੜੇ ਭਾਰੀ ਵਾਹਨ ਹੈਗੇ ਨੇ ਉਹ ਲੰਘ ਰਹੇ ਨੇ ਤੇ ਕੁਛ ਤੇ ਮੇਰੇ ਬੈਕ ਸਾਈਡ ਤੇ ਤੁਸੀਂ ਦੇਖੋ ਕਿ ਟਰਾਲੀ ਜਿਹੜੀ ਆ ਉਹ ਧੱਸ ਗਈ ਹੈ। ਇਹਦੇ 'ਚ ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਇਸ ਚੀਜ਼ ਦਾ ਹੱਲ ਵਧੀਆ ਤਰੀਕੇ ਨਾਲ ਕੱਢਣਾ ਚਾਹੀਦਾ ਸੀ। ਇਹ ਜਿਹੜਾ ਭਾਰੀ ਵਾਹਨਾਂ ਦੀ ਐਂਟਰੀ ਹੈਗੀ ਹੈ, ਸ਼ਹਿਰੋਂ ਬਾਹਰ ਕੱਢਣੀ ਚਾਹੀਦੀ ਸੀ, ਬਾਹਰ ਰੂਟ ਤੇ ਲਾਉਣਾ ਚਾਹੀਦਾ ਸੀ।
ਇਸ ਮੌਕੇ ਦੇ ਉੱਪਰ ਤੁਸੀਂ ਇਸ ਚੀਜ਼ ਨੂੰ ਨੋਟ ਕਰਕੇ ਦੇਖੋ ਕਿ ਮਿੱਟੀ ਘੱਟਾ, ਦੁਕਾਨਦਾਰ ਵੀਰ, ਸੰਗਤਾਂ ਤੇ ਹੋਰ ਵੀ ਜਿਹੜੇ ਭਰਾ ਭੈਣ ਵੀਰ ਨੇ ਬੜੇ ਪਰੇਸ਼ਾਨ ਹੋ ਰਹੇ ਨੇ। ਇਸ ਮਿੱਟੀ ਘੱਟੇ ਦੇ ਨਾਲ ਪਬਲਿਕ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਬਿਮਾਰ ਹੋਏਗੀ। ਉਸ ਚੀਜ਼ ਦਾ ਕੋਈ ਵਧੀਆ ਪ੍ਰਬੰਧ ਤੇ ਵਧੀਆ ਢੁਕਵੇਂ ਪ੍ਰਬੰਧ ਨਹੀਂ ਕੀਤੇ ਗਏ। ਪ੍ਰਸ਼ਾਸਨ ਇਸ ਚੀਜ਼ ਵੱਲ ਧਿਆਨ ਦੇਵੇ। ਇਸ ਚੀਜ਼ ਦੇ ਉੱਤੇ ਜਿਹੜਾ ਹੈਗਾ ਵਾ, ਇਹ ਕੋਈ ਪਾਣੀ ਦਾ ਛਿੜਕਾਅ ਨਹੀਂ ਹੈਗਾ ਗਾ, ਕਿਸੇ ਚੀਜ਼ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਅੱਜ ਸਵੇਰ ਦਾ ਜਿਹੜਾ ਸਿਸਟਮ ਇਹ ਹੈਗਾ ਵਾ, ਕਾਫੀ ਜ਼ਿਆਦਾ ਇਸ ਰੂਟ ਦੇ ਉੱਪਰ ਜਾਮ ਲੱਗ ਚੁੱਕਾ। ਗੁਰਦੁਆਰਾ ਬੇਰ ਸਾਹਿਬ ਦੇ ਕੋਲ ਦੇਖੋ ਤੁਸੀਂ, ਗਰਾਰੀ ਚੌਂਕ ਦੇ ਕੋਲ ਦੇਖੋ, ਤਲਵੰਡੀ ਪੁਲ ਦੇ ਕੋਲ ਦੇਖੋ, ਸੁਲਤਾਨਪੁਰ ਲੋਧੀ ਬੱਸ ਸਟੈਂਡ ਦੇ ਵਿੱਚ ਦੇਖੋ, ਗੁਰਦੁਆਰਾ ਅੰਤਰਜਾਮਤਾ ਦੇ ਨੇੜੇ ਚੌਂਕ ਜਿਹੜਾ ਹੈਗਾ, ਤੁਸੀਂ ਉੱਥੇ ਦਾ ਹਾਲ ਦੇਖੋ, ਗੁਰਦੁਆਰਾ ਜਿਹੜਾ ਬੇਬੇ ਨਾਨਕੀ ਦਾ ਵਾ, ਤੁਸੀਂ ਉਹ ਵੀ ਅੱਖੀਂ ਡਿੱਠਾ ਹਾਲ ਦੇਖੋ। ਪ੍ਰਸ਼ਾਸਨ ਨੂੰ ਇਸ ਚੀਜ਼ ਤੇ ਧਿਆਨ ਦੇਣਾ ਚਾਹੀਦਾ ਵਾ ਕਿ ਆਉਣ ਵਾਲੇ ਕੁਝ ਦਿਨਾਂ ਦੇ ਤੱਕ ਪਵਿੱਤਰ ਦਿਹਾੜਾ ਮੱਸਿਆ ਦਾ ਆ ਰਿਹਾ ਵਾ, ਉਸ ਚੀਜ਼ ਦਾ ਵਧੀਆ ਹੱਲ ਕੀਤਾ ਜਾਵੇ ਤੇ ਉਹਦੇ ਢੁਕਵੇਂ ਪ੍ਰਬੰਧ ਕੀਤੇ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਲਖਵਿੰਦਰ ਸਿੰਘ ਕੌੜਾ, ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਮੇਰੇ ਵੱਲੋਂ ਸਭ ਸੰਗਤਾਂ ਨੂੰ, ਦੂਰ ਦੁਰਾਡੇ ਬੈਠੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ, ਕਿਉਂ ਅੱਜ ਵਿਸਾਖੀ ਦਾ ਦਿਹਾੜਾ ਹੈ ਅਤੇ ਖਾਲਸੇ ਦਾ ਜਨਮ ਦਿਨ ਹੈ। ਬਹੁਤ ਸੰਗਤਾਂ ਖੁਸ਼ੀ ਨਾਲ ਇਹ ਦਿਹਾੜਾ ਮਨਾ ਰਹੀਆਂ, ਪਰ ਇਹਦੇ ਵਿੱਚ ਰੰਗ ਦੇ ਵਿੱਚ ਭੰਗ ਪਾਈ ਹੋਈ ਆ ਇਸ ਪ੍ਰਸ਼ਾਸਨ ਨੇ। 1-1.5 ਸਾਲ ਤੋਂ ਇੰਨਾ ਕੁ ਸਿਸਟਮ ਖਰਾਬ ਕੀਤਾ ਹੋਇਆ ਵਾ ਇਹਨਾਂ ਗੁਰੂ ਘਰਾਂ ਦੇ ਲਾਗੇ ਕਿ ਪੱਟ-ਪੱਟ ਕੇ ਇੱਥੇ ਧੂੜ ਮਿੱਟੀ ਬੁਰੇ ਹਾਲ ਕੀਤੇ ਹੋਏ ਆ। ਰੋਜ਼ ਐਕਸੀਡੈਂਟ ਹੋ ਰਹੇ ਆ, ਲੋਕ ਇੰਨੇ ਕੁ ਪਰੇਸ਼ਾਨ ਹੋ ਰਹੇ ਆ, ਸੰਗਤ ਬੜੀ ਪਰੇਸ਼ਾਨ ਹੋ ਕੇ ਗੁਰੂ ਘਰ ਜਾ ਰਹੀ ਆ। ਅਗਰ ਕਿਸੇ ਵੀ ਸੀਐਮ ਨੇ ਆਉਣਾ ਹੋਵੇ, ਕਿਸੇ ਵੀ ਮੰਤਰੀ ਨੇ ਆਉਣਾ ਹੋਵੇ, ਉਹਦੇ ਨਾਲ ਪਹਿਲਾਂ ਅੱਗੇ ਅੱਗੇ ਪਾਣੀ ਦੀਆਂ ਗੱਡੀਆਂ ਚੱਲਦੀਆਂ ਤੇ ਦੇਹ ਤੇਰੇ ਦੀ ਵੇਖਦੇ ਆ ਕਿ ਮਤਲਬ ਕਿ ਪਤਾ ਨਹੀਂ ਕੀ ਹੋ ਗਿਆ। ਤੇ ਜਿਹੜਾ ਪਰਮ ਪਿਤਾ ਪ੍ਰਮਾਤਮਾ ਧੰਨ ਗੁਰੂ ਨਾਨਕ ਸਾਹਿਬ ਜਿਹਦੇ ਗੁਰਦੁਆਰੇ ਦੇ ਲਾਗੇ ਇਹਨਾਂ ਨੂੰ ਇੰਨੀ ਫੁਰਸਤ ਨਹੀਂ ਆ ਕਿ ਅਸੀਂ ਵਿਸਾਖੀ ਦੇ ਦਿਹਾੜੇ ਤੇ ਹੀ ਕਮ ਸੇ ਕਮ ਸਾਫ਼ ਸਫਾਈ ਕਰ ਸਕਦੇ। ਜਗ੍ਹਾ ਜਗ੍ਹਾ ਤੇ ਢੇਰ ਲੱਗੇ ਹੋਏ ਆ ਮਿੱਟੀ ਦੇ, ਜਗ੍ਹਾ ਜਗ੍ਹਾ ਦੇ ਉੱਤੇ ਟੋਏ ਪਏ ਹੋਏ ਆ, ਲੇਕਿਨ ਜਿਹੜਾ ਪ੍ਰਸ਼ਾਸਨ ਆ ਕੁੰਭਕਰਨੀ ਨੀਂਦ ਸੁੱਤਾ ਪਿਆ ਵਾ। ਮੈਂ ਬੇਨਤੀ ਕਰਦਾ ਵਾਂ ਕਿ ਸਰਕਾਰ ਨੂੰ ਕਿ ਹੋਰ ਤਾਂ ਤੁਸੀਂ ਜੋ ਕੁਝ ਕਰਨਾ ਸੀ ਨਹੀਂ ਕੀਤਾ, ਲੇਕਿਨ ਕਮ ਸੇ ਕਮ ਉਹ ਗੁਰੂ ਘਰਾਂ ਨੂੰ ਬਖਸ਼ ਲਓ। ਉਹ ਕਮ ਸੇ ਕਮ ਗੁਰੂ ਘਰਾਂ ਦੇ ਲਾਗੇ ਜਿਹੜੇ ਐਕਸੀਡੈਂਟ ਹੋ ਰਹੇ ਆ, ਇੰਨਾ ਧੂਲ ਮਿੱਟੀ ਉੱਡ ਕੇ ਉਸ ਧੰਨ ਗੁਰੂ ਨਾਨਕ ਸਾਹਿਬ ਦੇ ਗੁਰਦੁਆਰਾ ਬੇਰ ਸਾਹਿਬ, ਹੱਟ ਸਾਹਿਬ ਔਰ ਬੇਬੇ ਨਾਨਕੀ ਜੀ ਦਾ ਇੰਨਾ ਜ਼ਿਆਦਾ ਮਤਲਬ ਕਿ ਧੂਲ ਅੰਦਰ ਜਾ ਰਹੀ ਆ ਕਿ ਸੰਗਤ ਪਰੇਸ਼ਾਨ ਹੋਈ ਆ। ਦੂਰ ਦੁਰਾਡੇ ਤੋਂ ਸੰਗਤਾਂ ਆਉਂਦੀਆਂ। ਇਹ ਮੈਂ ਦੁਕਾਨਦਾਰ ਆ ਇੱਥੇ, ਮੇਰੇ ਕੋਲ ਆਉਂਦੀਆਂ, ਕਹਿੰਦੇ ਵੀ ਇਹ ਕੀ ਹਾਲ ਆ। ਉਹਨਾਂ ਨੂੰ ਦੱਸੀਦਾ ਵੀ ਇਹ ਤਾਂ ਸਾਲ ਡੇਢ ਸਾਲ ਤੋਂ, ਕਹਿੰਦੇ ਵੀ ਇਹ ਕਾਹਦੀ ਗੌਰਮੈਂਟ ਆ? ਮੈਂ ਕਿਹਾ ਵੀ ਇਹੀ ਗੌਰਮੈਂਟ ਲਿਆਂਦਾ ਸੀ ਬਦਲ, ਤੇ ਬਦਲ ਕੁਝ ਜ਼ਿਆਦਾ ਹੋ ਗਿਆ ਕਿਉਂਕਿ ਉਹਨਾਂ ਨੂੰ ਪਚਿਆ ਨਹੀਂ। ਬੇਨਤੀ ਕਰਦਾ ਵਾਂ ਕਿ ਲੋਕਾਂ ਨੂੰ ਵੀ ਕਿ ਆਪਾਂ ਜੋ ਵੀ ਕਦੀ ਫੈਸਲਾ ਲੈਂਦੇ ਆ, ਸੋਚ ਵਿਚਾਰ ਕੇ ਲਿਆ ਕਰੀਏ, ਕਿਉਂਕਿ ਇਹ ਆਪਾਂ ਜਜ਼ਬਾਤੀ ਆ ਪੰਜਾਬੀ, ਬਹੁਤ ਜਲਦੀ ਜਜ਼ਬਾਤੀ ਹੋ ਜਾਂਦੇ ਆ ਤੇ ਆਪਾਂ ਦਬਾ ਦਬ ਪਛਾਣਦੇ ਨਹੀਂ ਕਿ ਆਪਣਾ ਕਿਹੜਾ ਵਾ ਤੇ ਬੇਗਾਨਾ ਕਿਹੜਾ ਵਾ। ਪ੍ਰਸ਼ਾਸਨ ਨੂੰ ਵੀ ਮੈਂ ਬੇਨਤੀ ਕਰਦਾ ਵਾਂ ਕਿ ਕੁੰਭਕਰਨੀ ਨੀਂਦ ਨਾ ਸੋਵੋ ਤੇ ਗੁਰੂ ਘਰਾਂ ਦੀ ਮਰਿਆਦਾ ਨੂੰ ਕਾਇਮ ਰੱਖਦੇ ਹੋਏ ਇਹ ਜਿਹੜੇ ਕੰਮ 1.5 ਸਾਲ 2 ਸਾਲ ਤੋਂ ਤੁਸੀਂ ਗੰਦ ਪਾਇਆ ਹੋਇਆ ਵਾ, ਕਮ ਸੇ ਕਮ ਇਹਨੂੰ ਜਲਦੀ ਤੋਂ ਜਲਦੀ ਸਾਫ਼ ਸੁਥਰਾ ਕਰੋ ਤਾਂ ਕਿ ਸੰਗਤ ਵਧੀਆ ਤਰੀਕੇ ਨਾਲ ਇੱਥੇ ਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।